ਤਾਂ ਖਬਰ ਸਾਹਮਣੇ ਆ ਰਹੀ ਹੈ, ਦੱਸਦੀ ਕਿ ਇੱਕ ਨੌਜਵਾਨ ਦੇ ਵੱਲੋਂ ਹਾਈਵੇ ਦੇ ਉੱਪਰ ਹੀ ਇੱਕ ਦੀਵਾਰ ਬਣਾ ਦਿੱਤੀ ਜਾਂਦੀ ਹੈ। ਦੱਸਦੀ ਹੈ ਕਿ ਹਾਈਵੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਹੜੀ ਇਸ ਨੌਜਵਾਨ ਦੇ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਉੱਥੇ ਹੀ ਤੁਹਾਨੂੰ ਦੱਸਦੀ ਕਿ ਕੇਸ ਕੋਈ ਅੱਜ ਦਾ ਨਹੀਂ, ਬਾਰਾਂ ਸਾਲ ਪੁਰਾਣਾ ਕੇਸ ਹੈ। ਤੇ ਇਸ ਕੇਸ ਨੂੰ ਲੈ ਕੇ ਜਦੋਂ ਅਦਾਲਤ ਨੇ ਇਸ ਕਿਸਾਨ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਤਾਂ ਇਸ ਕਿਸਾਨ ਨੇ ਹਾਈਵੇ ਦੇ ਉੱਪਰ ਹੀ ਜਿਹੜਾ ਦੀਵਾਰ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਇਸ ਤੋਂ ਬਾਅਦ ਜਿਹੜਾ ਹਾਈਵੇ ਦੇ ਉੱਪਰ ਇੱਕ ਵੱਡਾ ਜਾਮ ਲੱਗ ਜਾਂਦਾ ਹੈ ਦੋਵਾਂ ਸਾਈਡਾਂ ਤੋਂ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਾਮ ਵੀ ਲੱਗਿਆ ਹੋਇਆ ਹੈ, ਲੇਕਿਨ ਉੱਥੇ ਹੀ ਇਸ ਕਿਸਾਨ ਦੇ ਵੱਲੋਂ ਜਿਹੜਾ ਇਹ ਦੀਵਾਰ ਹੈ ਉਹ ਬਣਾਈ ਜਾ ਰਹੀ ਹੈ ਲਗਾਤਾਰ। ਤਾਂ ਉਸ ਤੋਂ ਬਾਅਦ ਜਦੋਂ ਲੋਕ ਤੰਗ ਹੋ ਜਾਂਦੇ ਨੇ ਤਾਂ ਪੁਲਿਸ ਨੂੰ ਸੂਚਿਤ ਕਰਦੇ ਨੇ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਕੇ ਇਸ ਨੌਜਵਾਨ ਨੂੰ ਰੋਕਦੀ ਹੈ। ਤੇ ਉੱਥੇ ਹੀ ਤੁਹਾਨੂੰ ਦੱਸਦੀ ਕਿ ਬਾਰਾਂ ਸਾਲ ਪੁਰਾਣਾ ਕੇਸ ਹੈ। ਜਦੋਂ ਇਸ ਨੌਜਵਾਨ ਨੂੰ ਪਤਾ ਲੱਗਿਆ ਕਿ ਜ਼ਮੀਨ ਜਿਹੜੀ ਉਸਦੇ ਨਾਮ ਤੇ ਹੈ, ਉਸਨੇ ਅਦਾਲਤ ਦੇ ਵਿੱਚ ਕੇਸ ਲਗਾਇਆ। ਤਿੰਨ ਵਾਰ ਅਦਾਲਤ ਨੇ ਉਸਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਸੁਣਾਇਆ ਹੈ, ਲੇਕਿਨ ਉਸ ਨੂੰ ਨਾ ਤਾਂ ਮੁਆਵਜ਼ਾ ਮਿਲਿਆ ਤੇ ਨਾ ਹੀ ਉਸ ਜ਼ਮੀਨ ਦਾ ਹੱਕ ਮਿਲਿਆ। ਜਿਸ ਤੋਂ ਬਾਅਦ ਜਦੋਂ ਤੀਜੀ ਵਾਰ ਇਹ ਫੈਸਲਾ ਅਦਾਲਤ ਦੇ ਵੱਲੋਂ ਉਸਦੇ ਹੱਕ ਵਿੱਚ ਸੁਣਾਇਆ ਗਿਆ ਤਾਂ ਉਸਨੇ ਹਾਈਵੇ ਦੇ ਉੱਪਰ ਹੀ ਇੱਕ ਜਿਹੜੀ ਕੰਧ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ।